ਜਲ ਥਲ ਇੱਕ ਕਰੀ ਬੈਠਾ ਇਹ ਮੀਂਹ, ਜਿਸ ਨੇ ਲੋਕਾਂ ਦਾ ਜਿਊਣਾ ਮੁਹਾਲ ਕਰ ਦਿੱਤਾ ਹੈ। ਤੁਹਾਡੀ ਸਕਰੀਨ ਤੇ ਵਿਖਾਈ ਦੇ ਰਹੀਆਂ ਇਹ ਤਸਵੀਰਾਂ ਗੁਜਰਾਤ ਦੇ ਵਡੋਦਰਾ ਦੀਆਂ ਨੇ, ਜਿੱਥੇ ਤੇਜ਼ ਧਾਰ ਮੀਂਹ ਕਾਰਨ ਬਣੇ ਹਾਲਾਤ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ। ਛੱਲਾਂ ਮਾਰਦਾ ਹਰ ਪਾਸੇ ਪਾਣੀ ਹੀ ਪਾਣੀ ਵਿਖਾਈ ਦੇ ਰਿਹਾ ਹੈ। ਪਿਛਲੇ ਚੌਵੀ ਘੰਟਿਆਂ ਤੋਂ ਹੋ ਰਹੀ ਤੇਜ਼ ਬਰਸਾਤ ਕਰਕੇ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ ਨੇ। ਸਕੂਲ ਤੇ ਹੋਰ ਅਦਾਰੇ ਬੰਦ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਆਵਾਜਾਈ ਬੰਦ ਹੋ ਗਈ ਹੈ। ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਹੈ। ਬਿਜਲੀ ਠੱਪ, ਕੰਮਕਾਜ ਠੱਪ, ਲੋਕ ਘਰਾਂ 'ਚ ਦੁਬਕ ਕੇ ਬੈਠਣ ਨੂੰ ਮਜਬੂਰ ਨੇ। ਅਜਿਹੇ ਹਾਲਾਤਾਂ 'ਚ ਅਕਸਰ ਮਾਤੜ ਬੰਦਾ ਹੀ ਪਿਸਦਾ ਹੈ। ਉਹ ਗਰੀਬ ਗੁਰਬਾ ਦਿਹਾੜੀਦਾਰ ਜੋ ਤਾਜ਼ਾ ਕਮਾ ਕੇ ਤਾਜ਼ਾ ਖਾਣ ਵਾਲਾ ਹੈ। ਛੋਟੇ ਛੋਟੇ ਬੱਚੇ ਜੋ ਆਪਣੇ ਬਾਪ ਦੇ ਮੂੰਹ ਵੱਲ ਵੇਖਦੇ ਨੇ ਕਿ ਕਦੋਂ ਉਸ ਦੀ ਦਿਹਾੜੀ ਲੱਗੇ ਤੇ ਉਹਨਾਂ ਨੂੰ ਰੋਟੀ ਖਾਣ ਨੂੰ ਮਿਲੇ, ਪਰ ਮਜਬੂਰ ਬੰਦਾ ਕੀ ਕਰ ਸਕਦਾ ਹੈ? ਗੁਜਰਾਤ 'ਚ ਦੇਖੋ ਕਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਕਈ ਕਈ ਫੁੱਟ ਪਾਣੀ ਭਰ ਚੁੱਕਾ ਸੜਕਾਂ ਤੇ, ਟਰੈਕਟਰ, ਗੱਡੀਆਂ ਡੁੱਬਦੀਆਂ ਜਾ ਰਹੀਆਂ ਨੇ। ਜਿਨ੍ਹਾਂ ਦਾ ਸਰਦਾ ਉਹ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਮ੍ਹਾਂ ਕਰ ਲਈਆਂ ਹੋਣਗੀਆਂ ਉਹਨਾਂ ਨੇ। ਲੋਕ ਮੀਂਹ ਰੁਕਣ ਦਾ ਇੰਤਜ਼ਾਰ ਕਰ ਰਹੇ ਨੇ, ਪਰ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪੰਜਾਬ ਦੀ ਜੇ ਗੱਲ ਕਰੀਏ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਹਾਲਾਤ ਇਹਨਾਂ ਸ਼ਹਿਰਾਂ ਦੇ ਵਿੱਚ, ਜਿਨ੍ਹਾਂ 'ਚ ਬਠਿੰਡਾ, ਪਟਿਆਲਾ, ਜਲੰਧਰ, ਇਹਨਾਂ ਸ਼ਹਿਰਾਂ ਦੇ ਵਿੱਚ ਵੀ ਤੇਜ਼ ਮੀਂਹ ਦੇਖਣ ਨੂੰ ਮਿਲਿਆ। Bureau report, S M Z News.